ਘੜੀ ਅੱਗੇ ਨਾ ਇੱਕ ਘੜੇ ਵਾਂਗੂ ਹੁੰਦਾ ਸੀ, ਟਾਈਮ ਦੇਖਦੇ ਸੀ। ਉਹਦੇ 'ਚ ਇੱਕ ਸੁਰਾਖ ਸੀ, ਉਹ 'ਚ ਇੱਕ ਇੱਕ ਡ੍ਰੌਪ ਪਾਣੀ ਦਾ ਗਿਰਦਾ ਰਹਿੰਦਾ ਸੀ। ਉਹਦੇ ਨਾਲ ਐਸਾ ਹਿਸਾਬ ਸੀਗਾ, ਉਹ ਪਲ ਮਿੰਟ ਸਕਿੰਟ ਉਹਦੇ ਨਾਲ ਹੀ ਸੀ, ਉਹਨੇ ਹਿਸਾਬ ਨਾਲ ਪਾਣੀ ਡਿੱਗਦਾ ਸੀ ਉਹ 'ਚੋਂ। ਟਾਈਮ ਦੇਖਣ ਦਾ ਵੀ ਸੀ ਇੱਕ ਬਣਾਇਆ ਹੋਇਆ ਇਹਨਾਂ ਨੇ, ਉਦੋਂ ਹੈ ਨਹੀਂ ਸੀ ਉਹ ਟਾਈਮ ਦਾ ਕੋਈ ਤਰੀਕਾ। ਛਾਂ ਨਾਲ ਵੀ ਟਾਈਮ ਦੇਖਦੇ ਸੀ, ਛਾਂ ਦਾ ਬੱਦਲ ਹੋ ਜਾਣ ਫਿਰ ਨਹੀਂ ਪਤਾ ਲੱਗਦਾ। ਜੰਤਰ ਮੰਤਰ ਬਣਾਇਆ ਹੈ ਦਿੱਲੀ, ਉਹਦੇ ਨਾਲ ਦੇਖਣ ਨੂੰ ਸੂਰਜ ਦੀ ਛਾਂ ਕਿੱਥੇ ਆਉਂਦੀ ਹੈ, ਪਰ ਜੇ ਬੱਦਲ ਹੋ ਜਾਣ 4 ਦਿਨ ਫਿਰ ਕਿਵੇਂ ਦੇਖੇ? ਉਹਦਾ ਪਾਣੀ ਡਿੱਗੀ ਜਾਂਦਾ, ਉਹ ਡ੍ਰੌਪ ਉਹਨੇ ਹਿਸਾਬ ਨਾਲ ਡਿੱਗਦਾ, ਉਹਦੇ ਨਾਲ ਟਾਈਮ ਮਿਣ ਲੈਂਦੇ ਸੀ। ਕਹਿੰਦੇ ਜੇ ਗਲੀ ਹੋਵੇ ਵਿੱਚ ਭਰਦੀ ਹੈ ਉਹਨੂੰ ਘੜੀ ਨੂੰ ਪਾਣੀ ਨਾਲ, ਉਹਨੇ ਕਿਤੇ ਰਹਿਣਾ, ਚੋ ਜਾਣਾ ਉਹਨੇ ਤਾਂ। ਇਵੇਂ ਜਰਾ ਰੋਗ ਦੇ ਸਾਹਮਣੇ ਕਿੱਡਾ ਹੀ ਜੋਬਨ ਹੋਵੇ ਉਹਨੇ ਹਾਰ ਜਾਣਾ। ਕਿਸੇ ਦੇ ਵਿੱਚ ਕਿੰਨੀ ਸ਼ਕਤੀ ਹੋਵੇ ਸਰੀਰ ਦੇ ਵਿੱਚ, ਜਰਾ ਰੋਗ ਦੇ ਸਾਹਮਣੇ ਨਹੀਂ ਟਿਕ ਸਕਣਾ।
ਜੋਬਨ ਨੇ ਹਾਰਨਾ।
ਹਾਂ, ਜਰਾ ਹੀ ਜੋਬਨ
ਹਾਰਿਆ।
ਉਹਨੇ ਭਰਿਆ ਨਹੀਂ ਰਹਿ ਸਕਦਾ, ਉਹ ਸ਼ਕਤੀਆਂ ਨਹੀਂ ਰਹਿਣੀਆਂ ਇਹਦੇ ਕੋਲ ਭਰੀਆਂ ਹੋਈਆਂ।
ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕरें ਵਿਚਾਰ।
ਮੁਸਲਮਾਨਾਂ ਦੇ ਵਿੱਚ ਸ਼ਰੀਅਤ ਹੈ ਜਿਹੜੀ ਉਹਨਾਂ ਦੀ, ਸ਼ਰੀਅਤ ਤੇ ਜ਼ਿਆਦਾ ਉਹ ਸਿਫਤ ਕਰਦੇ ਨੇ ਉਹਦੇ ਵਿੱਚ, ਉਹਨੂੰ ਮੰਨਦੇ ਨੇ। ਸ਼ਰੀਅਤ ਜਿਹੜੀ ਹੈ ਮਰਿਆਦਾ ਦੀ ਗੱਲ ਹੈ, ਸ਼ਰੀਅਤ ਸ਼ਰਾ, ਆਹ ਕਰਨਾ ਯੋਗ ਹੈ, ਆਹ ਨਹੀਂ ਕਰਨਾ, ਆਹ ਕਰਨਾ, ਆਹ ਨਹੀਂ ਕਰਨਾ, ਸ਼ਰੀਅਤ ਹੈ, ਸ਼ਰਾ ਕਹਿੰਦੇ। ਇਹ ਜਿਹੜੇ ਮਰਿਆਦਾ ਵਾਲੇ ਨੇ ਸ਼ਰਈ ਕਹਿੰਦੇ ਨੇ ਇਹਨਾਂ ਨੂੰ। ਕੱਟੜਤਾ ਸ਼ਰਾ ਦੇ ਵਿੱਚ ਹੈ। ਸ਼ਰਾ ਕਹਿੰਦੇ ਨੇ ਕੋਈ ਮਿੱਥ ਲੈਣਾ, ਕਿਸੇ ਚੀਜ਼ ਨੂੰ ਮਿੱਥ ਲੈਣਾ, ਮੰਨ ਲੈਣਾ। ਮਰਿਆਦਾ ਵੀ ਮਿੱਥਣ ਦਾ ਨਾਂ ਹੈ। ਮਰਿਆਦਾ ਮਿੱਥੀ ਹੋਈ ਹੁੰਦੀ ਹੈ ਸਾਡੀ, ਵਿਚਾਰ ਕੇ ਰੱਖ ਲਈ ਵੀ ਆਪਾਂ ਨੇ ਮਰਿਆਦਾ ਬਣਾਈ ਹੋਈ ਸੀ ਇਹਨਾਂ ਨੇ, ਰਹਿਤ ਮਰਿਆਦਾ ਬੰਦਿਆਂ ਨੇ ਇਕੱਠੀ ਹੋ ਕੇ ਬਣਾਈ ਸੀ ਨਾ, Gurmat ਅਨੁਸਾਰ ਨਹੀਂ ਪਰ ਬਣਾਈ। ਅਸਲ ਦੇ ਵਿੱਚ ਮਰਿਆਦਾ ਬਣਾਉਣ ਦੀ ਲੋੜ ਹੀ ਨਹੀਂ ਸੀ। ਮਰਿਆਦਾ ਬਣਾਉਣ ਦੀ ਲੋੜ ਹੈ ਮਨਮੱਤ ਵਾਲਿਆਂ ਨੂੰ, Gurbani ਵਾਲਿਆਂ ਨੂੰ ਮਰਿਆਦਾ ਬਣਾਉਣ ਦੀ ਲੋੜ ਨਹੀਂ, ਕੁਛ ਵੀ ਕਰਨ ਦੀ ਲੋੜ ਨਹੀਂ। ਜੇ ਮਰਿਆਦਾ ਬਣਾਵਾਂਗੇ ਉੱਥੇ ਮਨ ਦੀ ਦਖਲਅੰਦਾਜ਼ੀ ਆ ਜੂ। ਗਲਤੀ ਹੋਈ ਹੈ 1920 ਦੇ ਵਿੱਚ ਆ ਜਾਤੇ ਰੌਲਾ ਸ਼ੁਰੂ ਹੋਇਆ। ਇਹ 1925 ਚ ਮਰਿਆਦਾ ਕਿਉਂ ਬਣਾਈ ਗਈ, ਪਹਿਲਾਂ ਗੁਰੂ ਘਰ ਚ ਕਿਉਂ ਨਹੀਂ ਸੀ, ਸਵਾਲ ਹੈ।
ਉਹ ਤੋਂ ਪਹਿਲਾਂ ਵੀ ਗੁਰਦੁਆਰੇ ਦਾ ਸੀਗੇ, ਪੁਜਾਰੀ ਸੀਗੇ, ਉਹਨਾਂ ਵੇਲੇ ਮਰਿਆਦਾ ਕਿਉਂ ਨਹੀਂ ਸੀ? ਮਰਿਆਦਾ ਹੁੰਦੀ ਹੋਈ ਹਿੰਦੂਆਂ ਦੀ ਹੈ। ਗੁਰੂ ਘਰ 'ਚ ਜੇ ਮਰਿਆਦਾ ਪਹਿਲਾਂ ਤੇ ਹੈ ਨਹੀਂ ਸੀ, ਉਸ ਵੇਲੇ ਲੋੜ ਕਿਉਂ ਪਈ? ਉਸ ਵੇਲੇ ਲੋੜ ਤਾਂ ਪਈ ਕਿ ਬਹੁਤ ਸਾਰੇ ਹਿੰਦੂ ਜਾਂ ਰਾਜ ਆਇਆ ਸਿੱਖਾਂ ਦਾ, ਲਾਲਚ ਵਸ ਹੋ ਕੇ ਸਿੱਖ ਬਣ ਗਏ। ਅੰਦਰੋਂ ਹਿੰਦੂ ਸੀ, ਬਾਹਰੋਂ ਸਿੱਖ ਸੀ, ਭੇਖ ਭੇਖ ਸੀ। ਉਹਨਾਂ ਦੀ ਗਿਣਤੀ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ। ਅਸਲੀਆਂ ਨਾਲੋਂ ਨਕਲੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਉਹ ਤਾਂ ਅਸਲੀ ਦਾ ਆਟੇ 'ਚ ਨੂਣ ਸੀ ਕੁੱਲ। ਉਦੋਂ ਇਹਨਾਂ ਨੇ ਰਹਿਤ ਮਰਿਆਦਾ ਬਣਾ ਕੇ ਉਹ ਹਾਸ਼ੀਏ ਤੇ ਚਲੇ ਗਏ। ਜਿਹੜੇ ਰਹਿਤ ਮਰਿਆਦਾ ਵਿੱਚ ਖਾਲਸੇ ਦਾ ਕੋਈ ਦਖਲ ਨਹੀਂ ਹੈ, ਬਿਲਕੁਲ ਕਿਸੇ ਨਿਹੰਗ ਸਿੰਘ ਦਾ ਕੋਈ ਦਖਲ ਨਹੀਂ। Khalsa ਅੱਡ ਹੈ ਰਹਿਤ ਮਰਿਆਦਾ ਦਾ, ਗੁਰਦੁਆਰੇ ਖੋਣ ਤੋਂ ਵੀ ਅੱਡ ਹੈ, ਉਹ ਨਾਲ ਨਹੀਂ ਰਹੇ ਇਹਨਾਂ ਦੇ। ਉਹਨਾਂ ਨੂੰ ਪਤਾ ਸੀ ਇਹ ਲੋਕ ਨੇ ਜਿਹੜੇ ਸਿੱਖ ਨੂੰ ਤਾਂ ਦੇਖਣਾ ਨਹੀਂ ਚਾਹੁੰਦੇ। ਇਹ ਲੋਕ ਕਿਉਂ ਲੈ ਰਹੇ ਨੇ ਗੁਰਦੁਆਰੇ, ਇਹ ਵੀ ਉਹਨਾਂ ਨੂੰ ਪਤਾ ਸੀ। ਇਹ ਲੋਕ ਕੌਣ ਨੇ, ਕਿੱਥੋਂ ਪੈਦਾ ਹੋਏ ਨੇ, ਰਣਜੀਤ ਸਿੰਘ ਦੇ ਸਭ ਚਾਟੜੇ ਨੇ, ਇਹ ਵੀ ਉਹਨਾਂ ਨੂੰ ਪਤਾ ਸੀ। ਰਣਜੀਤ ਸਿੰਘ ਕਿੰਨਾ ਖਿਲਾਫ ਸੀ, ਇਹ ਵੀ ਉਹਨਾਂ ਨੂੰ ਪਤਾ ਸੀ। ਇਹ ਲੋਕਾਂ ਦੇ ਪਿੱਛੇ ਵੱਡੇ ਵਡੇਰੇ ਜਿੰਨੇ ਹੁਣ ਨੇ ਸਿੱਖ ਬਣੇ ਹੋਏ, ਆਪਣੇ ਆਪ ਨੂੰ ਕਹਿੰਦੇ, ਪਹਿਲਾਂ ਸਰਕਾਰ ਨਾਲ ਸੀ, ਜਿੰਨੇ ਵੱਡੇ ਵੱਡੇ ਨੇ ਸਾਰਿਆਂ ਦੇ ਬਾਪ ਸਰਕਾਰ ਨਾਲ ਸੀ ਇਹਨਾਂ ਦੇ ਬਜ਼ੁਰਗ। ਕੋਈ ਅਮੀਰ ਆਦਮੀ ਸਰਕਾਰ ਨਾਲ ਸੀ, ਗਰੀਬ ਆਦਮੀ ਗੁਰੂ ਘਰ ਨਾਲ ਸੀ। ਜੇ ਕੋਈ ਅਮੀਰ ਆਦਮੀ ਗੁਰੂ ਘਰ ਨਾਲ ਹੋ ਵੀ ਗਿਆ ਤਾਂ ਉਹ ਸਰਕਾਰ ਨੇ ਗਰੀਬ ਕਰਤਾ ਜਾਇਦਾਦ ਜ਼ਬਤ ਕਰਕੇ। ਉਹਨਾਂ ਚੋਂ ਅਮੀਰ ਨਹੀਂ ਕੋਈ ਹੋ ਸਕਦਾ ਸੀ, ਗਰੀਬ ਸੀਗੇ। ਗੱਡਿਆਂ ਦੇ ਜਿਹੜੇ ਸਮਾਨ ਲੱਦੀ ਫਿਰਦੇ ਤੇ ਅਮੀਰ ਸੀ ਉਹ। ਜੇ ਉਹਨਾਂ ਚੋਂ ਕੋਈ ਅਮੀਰ ਸੀ ਉਹਦੀ ਜਾਇਦਾਦ ਜ਼ਬਤ ਹੋ ਗਈ, ਸਰਕਾਰ ਨੇ ਗਰੀਬ ਕਰਤੇ ਉਹ। ਇਸ ਕਰਕੇ ਨਿਹੰਗਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਵੀ ਇਹ ਬੰਦੇ ਸਿੱਖ ਨਹੀਂ ਹਨ। Sikhi ਦਾ ਮੋਹ ਇਹਨਾਂ ਨੂੰ ਕਿਉਂ ਜਾਗਿਆ? ਉਹ ਗੋਲਕਾਂ ਕਰਕੇ ਜਾਗਿਆ ਸੀ। ਸਿਆਸਤ ਦੀ ਪੌੜੀ ਬਣਾਉਣੀ ਸੀ। ਸਿਆਸੀ ਲੋਕਾਂ ਨੇ ਕਿਹਾ ਵੀ ਗੁਰਦੁਆਰੇ ਖੋਲੋ, ਮਾਇਆ ਹੈਗੀ ਹੈ, ਇਹ ਪੌੜੀ ਬਣਾ ਕੇ ਉੱਤੇ ਚੜ੍ਹ ਜਿਓ। ਕਿਸੇ ਪਾਰਟੀ ਵਾਸਤੇ ਪੈਸਾ ਚਾਹੀਦਾ ਹੁੰਦਾ ਨਾ, ਪੈਸਾ ਇਹਨਾਂ ਨੂੰ ਗੁਰਦੁਆਰੇ 'ਚੋਂ ਮਿਲ ਗਿਆ, ਇੱਕ ਸਿਆਸੀ ਪਾਰਟੀ ਬਣ ਗਈ। ਕਾਂਗਰਸ ਵਾਲਿਆਂ ਨੇ ਬਣਾਈ ਸੀ, ਸਾਡੇ ਨਾਲ ਰਲ ਕੇ ਅੰਗਰੇਜ਼ਾਂ ਦੀ ਤੁਸੀਂ ਮੁਖਾਲਫਤ ਕਰੋ। ਅੰਗਰੇਜ਼ਾਂ ਨੂੰ ਵੀ ਪਤਾ ਸੀ ਵੀ ਇਹ ਸਾਡੀ ਕਰਨਗੇ ਮੁਖਾਲਫਤ, ਇਸ ਕਰਕੇ ਅੰਗਰੇਜ਼ ਉਹਨਾਂ ਦੀ ਮਦਦ ਕਰਦੇ ਸੀ, ਪੁਜਾਰੀਆਂ ਦੀ। ਉਹਨੂੰ ਪਤਾ ਸੀ ਵੀ ਇਹ ਤਾਂ ਕਾਂਗਰਸ ਦੇ ਨਾਲ ਨੇ ਬੰਦੇ। ਖੈਰ ਇਹ ਪੁਰਾਣੀਆਂ ਗੱਲਾਂ ਨੇ।
ਮਰਿਆਦਾ ਤਾਂ ਬਣਾਈ ਸੀ, ਆਟੇ 'ਚ ਨੂਣ ਅਸਲ ਸੀ, ਬਾਕੀ ਸਭ ਨਕਲੀ ਸੀ। ਅੱਜ Sikhi ਕਿਉਂ ਨਹੀਂ? Sikhi ਥੀ ਉਹ ਕਦ? ਦੱਸੋ ਕਦ ਸੀ Sikhi? Sikhi ਥੀ ਹੋਈ ਨਹੀਂ ਸੀ ਕਦੇ। ਜਿਨ੍ਹਾਂ ਕੋਲ Sikhi ਸੀ ਉਹ ਹਾਸ਼ੀਏ ਤੇ ਸੀਗੇ ਨਿਹੰਗ ਸਿੰਘ। ਉਹਨਾਂ ਨੇ ਕਿਹਾ ਅਸੀਂ ਨਾ ਫੌਜ ਦੇ ਵਿੱਚ ਤਨਖਾਹ ਲੈਣੀ ਹੈ, Guru ਤੋਂ ਅਸੀਂ ਤਨਖਾਹ ਨਹੀਂ ਲੈ ਸਕਦੇ। ਤਨਖਾਹ ਆਪਣੇ Guru ਤੋਂ ਕਿਵੇਂ ਲੈ ਲਾਂਗੇ? ਉਹ ਬਾਪ ਹੈ, ਅਸੀਂ ਪੁੱਤ ਉਹਦੇ। ਘਰ ਦੇ ਤਨਖਾਹ ਨਹੀਂ ਲੈਂਦੇ ਹੁੰਦੇ। ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਹਿਮਤ ਰਹੇ ਨੇ, ਤਨਖਾਹ ਨਹੀਂ ਲਈ ਉਹਨਾਂ ਨੇ। ਦੇਖੋ ਭਲਾ ਦੂਏ ਕਾਹਦੇ ਤਨਖਾਹ ਲੈਂਦੇ ਸੀ? ਹਰੀ ਸਿੰਘ ਨਲੂਏ ਦੀਆਂ ਗੱਲਾਂ ਕਰੇ, ਤਨਖਾਹਦਾਰ ਸੀ ਉਹ। ਨਿਹੰਗ ਸਿੰਘ ਨਹੀਂ ਕਾਸ ਗਏ ਇਹਨਾਂ ਨੂੰ, ਇਹਨਾਂ ਲੋਕਾਂ ਨੂੰ, ਨਾ ਅਕਾਲੀਆਂ ਨੂੰ, ਨਾ ਹਰੀ ਸਿੰਘ ਨਲੂਏ ਵਰਗੇ ਨੂੰ, ਨਾ ਰਣਜੀਤ ਸਿੰਘ ਨੂੰ। ਹੁਣ ਰਣਜੀਤ ਸਿੰਘ ਦੇ ਖਿਲਾਫ ਹੋਏ ਨੇ, ਰਣਜੀਤ ਸਿੰਘ ਦਾ ਮਹਾਰਾਜਾ ਹੁਣ ਵੀ ਕਹੀ ਜਾਂਦੇ ਨੇ। ਇੱਕ ਐਸੇ ਨਲਾਇਕ ਆਦਮੀ ਨੂੰ ਜਿਹਨੂੰ ਅਸੀਂ ਸਿੱਖ ਵੀ ਨਹੀਂ ਕਹਿ ਸਕਦੇ, ਮਹਾਰਾਜਾ ਕਹਿੰਦੇ ਨੇ, ਮੂਰਖ ਨੇ ਫਿਰ ਇਹ। ਇਹ ਤੋਂ ਪਤਾ ਲੱਗਦਾ ਮਾਇਆਧਾਰੀ ਨੇ। ਇਹ ਤੋਂ ਹੀ ਪਤਾ ਲੱਗਦਾ ਨਿਹੰਗ ਸਿੰਘ ਉਸ ਵੇਲੇ ਦੇ ਗਰੀਬ ਤੋਂ ਗਰੀਬ ਫਟੇ ਕੱਪੜੇ ਵਾਲਾ ਉਹਨੂੰ ਕਾਣਾ ਕਹਿੰਦਾ ਹੁੰਦਾ ਸੀ ਉਹਦੇ ਮੂੰਹ ਤੇ ਰਣਜੀਤ ਸਿੰਘ, ਜਿਹਨੂੰ ਇਹ ਮਹਾਰਾਜਾ ਕਹਿੰਦੇ ਨੇ। ਇਸੇ ਕਰਕੇ ਉਹ ਲੱਗਦਾ ਸੀ। ਕਾਣਾ ਕਿਉਂ ਕਹਿੰਦੇ ਸੀ? ਉਹਨੇ Gurmat ਦੇ ਖਿਲਾਫ ਜੁੰਡਲੀ ਇਕੱਠੀ ਕਰ ਲਈ ਸੀ, ਉਹਨਾਂ ਨੂੰ ਹਾਸ਼ੀਏ ਤੇ ਲਾਤਾ ਸੀ। ਉਹਨਾਂ ਨੇ ਇਹ ਸੋਚ ਲਿਆ ਵੀ ਚਲੋ 2 ਨੰਬਰ ਦੇ ਸਹੀ ਸਿੱਖ ਤਾਂ ਬਣਦੇ ਨੇ, Gurbani ਦਾ ਵਿਰੋਧ ਤਾਂ ਨਹੀਂ ਕਰਨਗੇ, ਮੁਖਾਲਫ ਤਾਂ ਨਹੀਂ ਖੜੇ ਹੋਣਗੇ, ਅਰਥ ਉਰਥ ਜੇ ਨਹੀਂ ਹੈ ਤਾਂ ਵਿਚਾਲਾ ਸਿੱਖ।